ਮੈਮ, ਇੱਕ ਨਾ ਔਰਤ ਦੇ ਲਈ ਆਪਣਾ ਪਰਿਵਾਰ ਸੰਭਾਲਣਾ, ਕੰਮ ਕਰਨਾ ਬਹੁਤ ਔਖਾ ਹੋ ਜਾਂਦਾ। ਤੁਸੀਂ ਕਿਹਾ ਕਿ ਮੇਰਾ ਇਹ ਵੱਡਾ ਪਰਿਵਾਰ ਹੈ, ਹਨਾ? ਤੁਸੀਂ ਆਪਣੇ ਬੱਚੇ ਵੀ ਦੇਖਦੇ ਹੋ, ਪਰਿਵਾਰ ਵੀ ਹੈ, ਤੁਸੀਂ ਆਉਣਾ ਜਾਣਾ ਸਾਰਾ ਕੁਝ ਕਰਨਾ। ਤੁਹਾਡਾ ਇੱਥੇ ਦੇ ਬੱਚਿਆਂ ਨਾਲ ਕਿੰਨਾ ਕੁ ਲਗਾਵ ਹੋ ਚੁੱਕਾ?
ਤੇ ਜਦੋਂ ਆਪਾਂ ਲਗਾਵ ਦੀ ਗੱਲ ਕਰਦੇ ਹਾਂ ਤਾਂ ਹੁਣ ਇਹ ਲਗਾਵ ਨੂੰ ਮੈਂ ਸ਼ਬਦਾਂ ਦੇ ਵਿੱਚ ਤਾਂ ਐਕਸਪ੍ਰੈਸ ਕਰਨਾ ਥੋੜ੍ਹਾ ਜਿਹਾ ਔਖਾ ਹੈ। ਜੇਕਰ ਰਾਤ ਨੂੰ ਕਿਤੇ 8, 8:30 ਤੋਂ ਬਾਅਦ ਮੈਨੂੰ ਕਿਸੇ ਦਾ ਫੋਨ ਆ ਜਾਂਦਾ ਹੈ ਨਵਜੀਵਨੀ ਤੋਂ, ਤਾਂ ਇੱਕ ਵਾਰੀ ਤਾਂ ਨਾ ਹਾਰਟ ਬੀਟ ਬਹੁਤ ਉੱਪਰ ਚਲੀ ਜਾਂਦੀ ਹੈ ਕਿ ਓ ਮਾਈ ਗॉड।
ਨਾਰਮਲ ਇਨਸਾਨ ਦੇ ਵਿੱਚ ਮਤਲਬ ਇੰਨੀ ਕੁ ਸੋਚਣ ਸਮਝਣ ਦੀ ਸ਼ਕਤੀ ਹੁੰਦੀ ਕਿ ਉਹ ਆਪਣੇ ਆਪ ਸਾਰਾ ਕੁਝ ਕਰ ਲੈਂਦਾ।
ਹਾਂਜੀ।
ਇਹ ਬੱਚੇ ਬਹੁਤ ਵੱਖਰੇ ਹੁੰਦੇ ਨੇ, ਇਹਨਾਂ ਨੂੰ ਉੱਠਣਾ, ਬੈਠਣਾ, ਸੌਣਾ ਸਭ ਕੁਝ ਸਿਖਾਉਣਾ ਪੈਂਦਾ। ਤੇ ਇਹਦੇ ਲਈ ਮਤਲਬ ਜਿਹੜੇ ਇੱਥੇ ਟੀਚਰਸ ਨੇ, ਉਹਨਾਂ ਦੇ ਕੋਲ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕਿੱਦਾਂ ਕੀ ਹੁੰਦਾ?
ਇਹਨਾਂ ਦੀ ਟ੍ਰੇਨਿੰਗ ਥੋੜ੍ਹੀ ਜਿਹੀ ਡਿਫਰੈਂਟ ਹੁੰਦੀ ਹੈ। ਇਹਨਾਂ ਨੂੰ ਅਸੀਂ ਪੜ੍ਹਾਈ ਲਿਖਾਈ ਇਹਨਾਂ ਦੀ ਸਮਰੱਥਾ ਦੇ ਅਕੋਰਡਿੰਗ ਕਰਾਉਂਦੇ ਹਾਂ, ਜਿਹੜਾ ਬੱਚਾ ਪੜ੍ਹ ਸਕਦਾ ਹੈ, ਜਿਸ ਲੈਵਲ ਤੱਕ ਪੜ੍ਹ ਸਕਦਾ ਹੈ।
ਬੱਚੇ ਦਾ ਜਿਹੜਾ ਲਰਨਿੰਗ ਪੀਰੀਅਡ ਆ, ਉਹ ਟਾਇਲਟ ਟਾਈਪ ਤੋਂ ਸ਼ੁਰੂ ਹੋ ਜਾਂਦਾ।
ਜੀ।
ਮੈਂ ਐਜ਼ ਅ ਗਰਲ ਗੱਲ ਕਰਾਂ ਤਾਂ ਕੁੜੀਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ ਜ਼ਿੰਦਗੀ ਦੇ ਵਿੱਚ ਜਦੋਂ ਕੁੜੀ ਵੱਡੀ ਹੁੰਦੀ ਆ 8-9 ਸਾਲਾਂ ਦੀ, ਤਾਂ ਫਿਰ ਤੁਸੀਂ ਉਹਨਾਂ ਬੱਚਿਆਂ ਦੇ, ਕੁੜੀਆਂ ਦੀ ਜਿਹੜੀ ਪ੍ਰੋਬਲਮਸ ਹੁੰਦੀ ਹੈ, ਪਰਸਨਲ ਪ੍ਰੋਬਲਮਸ, ਉਹਨਾਂ ਨੂੰ ਕਿੱਦਾਂ ਕਰਦੇ ਹੋ?
ਇਹ ਤਾਂ ਹੁਣ ਇੱਕ ਬਾਇਓਲੋਜੀਕਲ ਥਿੰਗ ਹੈ, it will happen. ਪਰ ਮੈਂ 17 ਸਾਲ 'ਚ ਮੈਂ ਆਪਣੇ ਇੱਥੇ ਸਕੂਲ ਦੇ ਵਿੱਚ ਇੱਕ ਵੀ ਬੱਚੀ ਨਹੀਂ ਦੇਖੀ ਹੈਗੀ ਜਿਹੜੀ ਕਿ ਆਪਣੇ ਮੰਥਲੀ ਸਾਈਕਲ ਦੌਰਾਨ ਮੈਂ ਦੇਖਿਆ ਕਿ ਉਹਦੀ ਸਾਂਭ ਸੰਭਾਈ ਉਹਨੇ ਬੱਚੇ ਨੇ ਆਪਣੀ ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ।
ਨਹੀਂ ਕੀਤੀ। ਜੋ ਅੱਖਾਂ ਨਾਲ ਦੁਨੀਆ ਨਹੀਂ ਦੇਖ ਸਕਦੇ, ਪਰ ਉਹਨਾਂ ਦੇ ਜਿਹੜੇ ਭਾਵ ਨੇ ਉਹ ਹੌਸਲੇ ਇੰਨੇ ਬੁਲੰਦ ਕਰ ਦਿੰਦੇ ਨੇ ਕਿ ਉਹ ਜ਼ਿੰਦਗੀ ਜਿਉਣ ਲਈ ਕਾਬਲ ਹੋ ਜਾਂਦੇ ਨੇ। ਅਸੀਂ ਇੱਕ ਅਜਿਹੇ ਸਕੂਲ ਦੇ ਵਿੱਚ ਪਹੁੰਚੇ ਹਾਂ ਜਿਸ ਦਾ ਨਾਮ ਹੈ ਨਵਜੀਵਨੀ ਸਕੂਲ ਪਟਿਆਲਾ, ਜਿੱਥੇ ਮੈਂਟਲ ਐਬਿਲਿਟੀ ਦੇ ਤੌਰ ਤੇ ਬੱਚਿਆਂ ਨੂੰ ਜਿਹੜਾ ਹੈ ਸਟਰੋਂਗ ਕੀਤਾ ਜਾਂਦਾ ਹੈ। ਬੱਚਿਆਂ ਦੇ ਵਿੱਚ ਕਮਜ਼ੋਰੀ ਹੋ ਸਕਦੀ ਹੈ, ਪਰ ਉਹਨਾਂ ਦੀ ਹਿੰਮਤ ਤੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਇੱਕ ਅੱਛੇ ਮੁਕਾਮ ਤੇ ਜਿਹੜਾ ਹੈ ਪਹੁੰਚ ਸਕਦੇ ਨੇ। ਤੇ ਸਾਡੇ ਨਾਲ ਮੌਜੂਦ ਨੇ ਨਵਜੀਵਨੀ ਸਕੂਲ ਦੇ ਡਾਇਰੈਕਟਰ ਮੈਮ ਸਰਬਜੀਤ ਕੌਰ ਸੰਧੂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਮੈਮ ਤੁਹਾਡਾ ਬਹੁਤ ਬਹੁਤ।
Thank you, thank you very much.
ਹਾਂਜੀ, ਤੇ ਮੈਮ ਮੈਂ ਤੁਹਾਨੂੰ ਪਹਿਲਾ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ, ਨਵਜੀਵਨੀ ਸਕੂਲ ਕਦੋਂ ਸ਼ੁਰੂ ਹੋਇਆ ਤੇ ਇਸ ਦਾ ਕੀ ਮਕਸਦ ਸੀ?
ਨਵਜੀਵਨੀ ਸਕੂਲ ਦੀ ਜਿਹੜੀ ਸ਼ੁਰੂਆਤ ਹੈ 1980 ਦੇ ਵਿੱਚ ਪਟਿਆਲੇ ਦੇ ਕੁਝ ਸੂਝਵਾਨ ਵਿਅਕਤੀ ਸੀ
ਜੀ।
ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿੱਤਾ ਕਿ ਨਵਜੀਵਨੀ ਨਾਮ ਦੀ ਇੱਕ ਸੁਸਾਇਟੀ ਰਜਿਸਟਰ ਕੀਤੀ।
ਜੀ।
ਉਹਨਾਂ ਨੇ ਸੋਚਿਆ ਕਿ ਕੁਝ ਮੈਂਟਲ ਹੈਲਥ ਦੇ ਰਿਲੇਟਡ ਕਰਨਾ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਪਟਿਆਲੇ ਦੇ ਵਿੱਚ ਡੈਫ ਐਂਡ ਡੰਬ ਸਕੂਲ ਸੀ, ਬਲਾਈਂਡ ਸਕੂਲ ਸੀ, ਮੰਦਬੁੱਧੀ ਬੱਚਿਆਂ ਦੇ ਲਈ ਕੋਈ ਇੰਸਟੀਚਿਊਟ ਨਹੀਂ ਸੀ। ਤਾਂ ਇਹ ਸਕੂਲ 1981 ਦੇ ਵਿੱਚ ਫਿਰ ਸ਼ੁਰੂ ਹੋਇਆ।
ਜੀ।
ਤੇ ਜਿਵੇਂ ਤੁਸੀਂ ਕਿਹਾ ਹੀ ਹੈ ਕਿ ਬੱਚਿਆਂ ਦੀ ਮੈਂਟਲ ਐਬਿਲਿਟੀ ਨੂੰ ਸਟਰੋਂਗ ਕਰਨਾ, ਸੋ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਜਿਹੜੇ ਬੱਚੇ ਨੇ ਉਹਨਾਂ ਦਾ IQ level ਘੱਟ ਹੈ।
ਲੇਕਿਨ ਉਹਨਾਂ ਨੂੰ ਅਗਰ ਸਹੀ ਟਾਈਮ ਦੇ ਉੱਤੇ ਟ੍ਰੇਨਿੰਗ ਦਿੱਤੀ ਜਾਵੇ ਤਾਂ ਗ੍ਰੈਜੂਅਲੀ ਉਹ ਆਪਣੇ ਜ਼ਿੰਦਗੀ, ਰੋਜ਼ਮਰਰਾ ਜ਼ਿੰਦਗੀ ਦੇ ਕੰਮ ਕਰਨ ਦੇ ਲਾਇਕ ਬਹੁਤ ਸੋਹਣੀ ਤਰ੍ਹਾਂ ਹੋ ਜਾਂਦੇ ਨੇ। ਕੁਝ ਰੀਕ੍ਰੀਏਸ਼ਨਲ ਐਕਟੀਵਿਟੀਜ਼ ਨੇ ਜਿਹੜੀਆਂ ਅਸੀਂ ਇੱਥੇ ਉਹਨਾਂ ਨੂੰ ਕਰਾਉਂਦੇ ਹਾਂ। ਸੋ ਇਸ ਤਰੀਕੇ ਤੁਸੀਂ ਇਹ ਕਹਿ ਲਓ ਕਿ ਪਿਛਲੇ 45 ਸਾਲ ਤੋਂ ਅਸੀਂ ਸਕੂਲ ਚਲਾ ਰਹੇ ਹਾਂ।
ਓਕੇ ਮੈਮ, ਤੁਸੀਂ ਐਜ਼ ਅ ਡਾਇਰੈਕਟਰ ਇੱਥੇ ਕੰਮ ਕਰ ਰਹੇ ਹੋ, ਤੁਹਾਡੀਆਂ ਕੀ ਸੇਵਾਵਾਂ ਹੁੰਦੀਆਂ ਨੇ ਸਕੂਲ ਦੇ ਵਿੱਚ?
ਹਾਂ, ਦੇਖੋ ਜੀ, ਸਾਡੀ ਨਵਜੀਵਨੀ ਨਾਮ ਦੀ ਇੱਕ ਸੁਸਾਇਟੀ ਹੈ, ਰਜਿਸਟਰਡ ਸੁਸਾਇਟੀ। ਮੈਂ ਉਸ ਸੁਸਾਇਟੀ 'ਚ ਸੈਕਟਰੀ ਹੈਗੀ ਹਾਂ ਤੇ ਨਵਜੀਵਨੀ ਸਕੂਲ ਫਾਰ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਫਿਰ ਉਸ ਜੋ ਵੀ ਕੋਈ ਸੈਕਟਰੀ ਹੈ, ਉਹਨੂੰ ਡਾਇਰੈਕਟਰ ਬਣਾ ਦਿੱਤਾ ਜਾਂਦਾ ਹੈ। ਸਾਡੀਆਂ ਸੇਵਾਵਾਂ ਨੇ ਜਿਹੜੀਆਂ, ਪਿਓਰਲੀ ਐਜ਼ ਅ ਵੋਲੰਟੀਅਰ ਮੈਂ ਇੱਥੇ ਆਉਂਦੀ ਹਾਂ, ਕੰਮ ਕਰਦੀ ਹਾਂ। ਜਿਵੇਂ ਇੱਕ ਆਪਾਂ ਘਰ ਚਲਾਉਂਦੇ ਹਾਂ, ਹਨਾ, ਘਰ ਚਲਾਉਣ ਦੇ ਵਿੱਚ ਛੋਟੇ ਤੋਂ ਵੱਡੇ ਕੰਮ ਆਪਾਂ ਰੋਜ਼ ਦੇ ਕਰ ਰਹੇ ਹਾਂ। ਇੱਕ ਪਰਿਵਾਰ ਨੂੰ ਲੈ ਕੇ ਸਾਰੇ ਪਰਿਵਾਰ ਮੈਂਬਰਸ ਦਾ ਆਪਾਂ ਉਹਨਾਂ ਦੀ ਓਵਰਆਲ ਦੁੱਖ ਸੁੱਖ ਵੀ ਦੇਖਣੇ ਨੇ, ਉਹਨਾਂ ਦੀ ਜ਼ਰੂਰਤਾਂ ਨੂੰ ਵੀ ਪੂਰਾ ਕਰਨਾ ਹੈ। ਬਸ ਉਹੀ ਕੰਮ ਇੱਥੇ ਹੈ। ਇਹ ਕਹਿ ਲਓ ਵੀ ਮੇਰਾ ਪਰਿਵਾਰ ਥੋੜਾ ਜਿਹਾ ਵੱਡਾ ਪਰਿਵਾਰ ਹੈ। ਹਾਂਜੀ।
ਮੈਮ, ਇੱਕ ਨਾ ਔਰਤ ਦੇ ਲਈ ਆਪਣਾ ਪਰਿਵਾਰ ਸੰਭਾਲਣਾ, ਕੰਮ ਕਰਨਾ ਬਹੁਤ ਔਖਾ ਹੋ ਜਾਂਦਾ। ਤੁਸੀਂ ਕਿਹਾ ਕਿ ਮੇਰਾ ਇਹ ਵੱਡਾ ਪਰਿਵਾਰ ਹੈ, ਹਨਾ, ਤੁਸੀਂ ਆਪਣੇ ਬੱਚੇ ਵੀ ਦੇਖਦੇ ਹੋ, ਪਰਿਵਾਰ ਵੀ ਹੈ, ਤੁਸੀਂ ਆਉਣਾ ਜਾਣਾ ਸਾਰਾ ਕੁਝ ਕਰਨਾ। ਤੁਹਾਡਾ ਇੱਥੇ ਦੇ ਬੱਚਿਆਂ ਨਾਲ ਕਿੰਨਾ ਕੁ ਲਗਾਵ ਹੋ ਚੁੱਕਿਆ ਹੈ?
ਮੈਂ ਨਵਜੀਵਨੀ ਨਾਲ ਪਿਛਲੇ 17 ਸਾਲ ਤੋਂ ਜੁੜੀ ਹੋਈ ਹਾਂ। ਤੇ ਜਦੋਂ ਆਪਾਂ ਲਗਾਵ ਦੀ ਗੱਲ ਕਰਦੇ ਹਾਂ ਤਾਂ ਹੁਣ ਇਹ ਲਗਾਵ ਨੂੰ ਮੈਂ ਸ਼ਬਦਾਂ ਦੇ ਵਿੱਚ ਤਾਂ ਐਕਸਪ੍ਰੈਸ ਕਰਨਾ ਥੋੜਾ ਜਿਹਾ ਔਖਾ ਹੈ। ਬਸ ਇਹ ਕਹਿ ਲਓ ਵੀ ਜਦੋਂ ਕੋਈ ਗੱਲ ਹੁੰਦੀ ਹੈ, ਮੈਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕਰ ਰਹੀ ਹਾਂ ਜਾਂ ਸਾਡੇ ਸਕੂਲ ਦੇ ਜਿਹੜੇ ਓਵਰਆਲ ਇੰਚਾਰਜ ਹੈਗੇ ਨੇ, ਆਪਰੇਸ਼ਨਸ ਦੇਖਦੇ ਨੇ ਸਾਰੇ, ਉਹਨਾਂ ਨਾਲ ਗੱਲ ਕਰ ਰਹੀ ਹਾਂ, ਤਾਂ ਉਹ ਗੱਲ ਐ ਨਹੀਂ ਹੁੰਦੀ ਕਿ ਉਹ ਗੱਲ ਮੈਂ ਕਿਸੇ EMPLOYE ਨਾਲ ਕਰ ਰਹੀ ਹਾਂ ਜਾਂ ਘਰ ਤੋਂ ਕੋਈ ਬਾਹਰ ਮੈਂਬਰ ਹੈ ਉਹਦੇ ਨਾਲ ਗੱਲ ਕਰ ਰਹੀ ਹਾਂ। ਉਹ ਇੱਕ ਬੜਾ ਸਿੰਪਲ ਜਿਹੀ ਗੱਲ ਹੁੰਦੀ ਹੈ ਕਿ ਇੱਕ ਪਰਿਵਾਰਕ ਤੌਰ ਤੇ ਹੀ ਗੱਲ ਹੋ ਰਹੀ ਹੁੰਦੀ ਹੈ। ਅੱਛਾ ਠੀਕ ਹੈ, ਫਿਰ ਉਧਰ ਉਹ ਠੀਕ ਹੋ ਗਿਆ ਸੀ, ਬੱਚਿਆਂ ਦਾ ਇਹ ਕੋਈ ਵੀ ਯਾਨੀ ਕਿ ਛੋਟੀ ਮੋਟੀ ਚੀਜ਼। ਸੋ ਕਹਿਣ ਦਾ ਮਤਲਬ ਇਹ ਹੈ ਵੀ ਜੇਕਰ ਰਾਤ ਨੂੰ ਕਿਤੇ 8 8:30 ਤੋਂ ਬਾਅਦ ਮੈਨੂੰ ਕਿਸੇ ਦਾ ਫੋਨ ਆ ਜਾਂਦਾ ਹੈ ਨਵਜੀਵਨੀ ਤੋਂ, ਤਾਂ ਇੱਕ ਵਾਰੀ ਤਾਂ ਨਾ ਹਾਰਟ ਬੀਟ ਬਹੁਤ ਉੱਪਰ ਚਲੀ ਜਾਂਦੀ ਹੈ ਕਿ ਓ ਮਾਈ ਗॉड। ਤਾਂ ਮੈਂ ਫੋਨ ਚੁੱਕਦੇ ਸਾਰ ਪਹਿਲੀ ਚੀਜ਼ ਪੁੱਛਣੀ ਹੈ, ਸੁੱਖ ਹੈ? ਠੀਕ ਹੈ। ਸੋ ਇਹ ਹੁਣ ਰੂਟੀਨ ਦਾ ਇੱਕ ਹਿੱਸਾ ਬਣ ਚੁੱਕਿਆ ਹੈ, ਤਾਂ ਕੋਈ ਤੁਹਾਨੂੰ ਐ ਨਹੀਂ ਲੱਗਦਾ। ਰੂਟੀਨ ਦਾ ਹਿੱਸਾ ਮਤਲਬ ਕਿ ਇਸ ਤਰੀਕੇ ਹੈ ਵੀ ਚਾਹੇ ਮੇਰੇ ਪਰਿਵਾਰਕ ਮੈਂਬਰ ਨੇ, ਚਾਹੇ ਮੇਰੇ ਰਿਸ਼ਤੇਦਾਰ ਨੇ, ਚਾਹੇ ਮੇਰੇ ਦੋਸਤ ਮਿੱਤਰ ਨੇ, ਲਾਈਕ ਫਰੈਂਡ ਸਰਕਲ ਤੱਕ ਨੂੰ ਸਭ ਨੂੰ ਪਤਾ ਹੈ ਕਿ ਹਾਂ, ਸਰਬਜੀਤ ਨਵਜੀਵਨੀ, so it's a part of my life like that. ਹਾਂਜੀ।
ਮੈਮ, ਮੈਂਟਲ ਐਬਿਲਿਟੀ ਦੀ ਜੇ ਆਪਾਂ ਗੱਲ ਕਰੀਏ, ਨਾਰਮਲ ਇਨਸਾਨ ਦੇ ਵਿੱਚ ਮਤਲਬ ਇੰਨੀ ਕੁ ਸੋਚਣ ਸਮਝਣ ਦੀ ਸ਼ਕਤੀ ਹੁੰਦੀ ਕਿ ਉਹ ਆਪਣੇ ਆਪ ਸਾਰਾ ਕੁਝ ਕਰ ਲੈਂਦਾ। ਇਹ ਬੱਚੇ ਬਹੁਤ ਵੱਖਰੇ ਹੁੰਦੇ ਨੇ, ਇਹਨਾਂ ਨੂੰ ਉੱਠਣਾ, ਬੈਠਣਾ, ਸੌਣਾ ਸਭ ਕੁਝ ਸਿਖਾਉਣਾ ਪੈਂਦਾ। ਤਾਂ ਇਹਦੇ ਲਈ ਮਤਲਬ ਜਿਹੜੇ ਇੱਥੇ ਟੀਚਰਸ ਨੇ, ਉਹਨਾਂ ਦੇ ਕੋਲ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕਿੱਦਾਂ ਕੀ ਹੁੰਦਾ?
ਜੀ।
ਜਿਹੜੇ ਸਾਡੇ ਬੱਚਿਆਂ ਨੂੰ, ਸਪੈਸ਼ਲ ਬੱਚਿਆਂ ਨੂੰ ਟੀਚਰ ਟ੍ਰੇਨਿੰਗ ਦੇ ਰਹੇ ਨੇ, ਇੱਕ ਤਾਂ ਮੈਂ ਇਹ ਕਹਾਂਗੀ ਕਿ ਉਹ ਬਹੁਤ ਸਪੈਸ਼ਲ ਰੂਹਾਂ ਨੇ ਟੀਚਰਸ ਜਿਹੜੇ ਹੈਗੇ ਨੇ, ਲੋਟਸ ਆਫ ਪੇਸ਼ੈਂਸ। ਆਮ ਸਕੂਲਾਂ ਦੇ ਵਿੱਚ ਹੁੰਦਾ ਹੈ ਕਿ ਕਲਾਸ 1, 2, 3, 4 ਹੋ ਜਾਂਦੀ ਹੈ, ਬੱਚੇ ਨੂੰ ਤੁਸੀਂ ਸਿਖਾਤਾ, ਵਰਡ ਫਾਰਮੇਸ਼ਨ ਹੀ ਆ, ਅੱਜ ਤੁਸੀਂ ਬੱਚੇ ਨੂੰ 1 ਲਿਖਣਾ ਸਿਖਾਤਾ ਤਾਂ ਬੱਚੇ ਨੇ ਉਹ ਸਿੱਧੀ ਲਾਈਨ ਮਾਰਨੀ ਸਿੱਖ ਲੈਣੀ ਹੈ। ਕੋਈ ਬੱਚਾ ਉਹਨੂੰ 5 ਮਿੰਟ ਸਿੱਖੂਗਾ, ਕੋਈ ਉਹਨੂੰ ਅੱਧੇ ਘੰਟੇ 'ਚ ਸਿੱਖ ਜਾਏਗਾ। ਸਾਡੇ ਬੱਚਿਆਂ ਦੇ ਨਾਲ ਕੀ ਹੈ, ਇਹਨਾਂ ਦੀ ਟ੍ਰੇਨਿੰਗ ਬਿਲਕੁਲ ਡਿਫਰੈਂਟ ਹੈ। ਜਿਵੇਂ ਤੁਸੀਂ ਕਲਾਸਰੂਮ ਵੀ ਵਿਜ਼ਿਟ ਕੀਤੇ ਨੇ, ਸਾਡੇ ਕੋਲ ਜਿਵੇਂ ਬੱਚਾ ਆ ਗਿਆ ਤਾਂ ਜਿਹੜੇ ਟੀਚਰਸ ਨੇ ਉਹ ਫਿਰ ਟ੍ਰੇਨਡ ਚਾਹੀਦੇ ਨੇ। ਉਹ training Rehabilitation Council of India, RCI ਦੇ ਵਿੱਚ ਦਿੱਲੀ ਹੈ, ਉਹਨਾਂ ਦੀਆਂ ਨੋਰਮਸ ਦੇ ਅਕੋਰਡਿੰਗ ਟੀਚਰ ਨੇ, RCI ਨਾਲ ਰਜਿਸਟਰਡ ਟੀਚਰ ਹੋਣੇ ਚਾਹੀਦੇ ਨੇ। ਜਿਹੜੀ ਟੀਚਰਸ ਦੀ ਕੁਆਲੀਫਿਕੇਸ਼ਨ ਹੈ, ਨਾਰਮਲ ਇੱਕ ਟੀਚਰ ਹੈਗਾ ਬੀਐਡ ਕਰਕੇ ਟੀਚਰ ਬਣਦੇ ਨੇ, ਸਾਡੇ ਟੀਚਰਸ ਸਪੈਸ਼ਲ ਬੀਐਡ ਕਰਕੇ ਟੀਚਰ ਬਣਦੇ ਨੇ। ਸੋ ਇਹਨਾਂ ਦੀ ਜਿਹੜੀ ਬੀਐਡ ਹੈ, ਹੁਣ ਜਿਵੇਂ ਸਾਡੇ ਬੱਚਿਆਂ ਨੂੰ ਟੀਚਰਸ ਜਿਹੜੇ ਪੜ੍ਹਾ ਰਹੇ ਨੇ, ਬੀਐਡ ਐਮਆਰ। ਤਾਂ ਇਹ ਜਿਹੜੀ ਬੀਐਡ ਹੈਗੀ ਹੈ, ਜਿਵੇਂ ਹੁਣ ਇਹਦਾ ਬੈਚ ਸਾਡੇ ਕੋਲ ਚੱਲ ਰਿਹਾ ਹੈ, punjabi ਯੂਨੀਵਰਸਿਟੀ ਤੋਂ ਇਹ ਬੀਐਡ ਅਸੀਂ ਕਰਵਾ ਰਹੇ ਹਾਂ ਐਂਡ ਸਾਡੇ ਇੰਸਟੀਚਿਊਟ, ਸਾਡੇ ਸਕੂਲ ਦੇ ਨਾਲ ਅਸੀਂ ਇੱਥੇ ਟੀਚਰ ਟ੍ਰੇਨਿੰਗ ਇੰਸਟੀਚਿਊਟ ਵੀ ਹੈਗਾ, ਜਿਹਦੇ 'ਚ ਅਸੀਂ ਡਿਪਲੋਮਾ ਕਰਵਾਉਂਦੇ ਹਾਂ। ਆਫਟਰ ਪਲੱਸ 2 ਕੋਈ ਵੀ ਬੰਦਾ ਉਹ 2 ਸਾਲ ਦੇ ਡਿਪਲੋਮਾ ਕਰਕੇ you can become assistant special teacher ਤੇ after graduation you can do BEd. 2 ਸਾਲ ਦੀ ਬੀਐਡ ਹੈਗੀ ਹੈ, ਸਪੈਸ਼ਲ ਬੀਐਡ ਇਨ ਐਮਆਰ, ਤੇ ਉਹ ਕਰਕੇ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ ਆਰਸੀਆਈ ਨਾਲ and then you are eligible teacher to teach these special children. ਇਹਨਾਂ ਨੂੰ ਤੁਸੀਂ ਟ੍ਰੇਨਿੰਗ ਦੇ ਸਕਦੇ ਹੋ। ਇਹਨਾਂ ਦੀ ਟ੍ਰੇਨਿੰਗ ਥੋੜ੍ਹੀ ਜਿਹੀ ਡਿਫਰੈਂਟ ਹੁੰਦੀ ਹੈ। ਇਹਨਾਂ ਨੂੰ ਅਸੀਂ ਪੜ੍ਹਾਈ ਲਿਖਾਈ ਇਹਨਾਂ ਦੀ ਸਮਰੱਥਾ ਦੇ ਅਕੋਰਡਿੰਗ ਕਰਾਉਂਦੇ ਆ, ਜਿਹੜਾ ਬੱਚਾ ਪੜ੍ਹ ਸਕਦਾ ਹੈ, ਜਿਸ ਲੈਵਲ ਤੱਕ ਪੜ੍ਹ ਸਕਦਾ ਹੈ। ਹਰ ਬੱਚੇ ਦੀ ਇੰਡੀਵਿਜੂਅਲ ਫਾਈਲ ਤੁਹਾਨੂੰ ਮਿਲੇਗੀ, ਹਰ ਬੱਚੇ ਦੇ ਇੰਡੀਵਿਜੂਅਲ ਗੋਲਸ ਲਿੱਤੇ ਜਾਂਦੇ ਨੇ। ਸੋ ਸਾਡੀ ਟ੍ਰੇਨਿੰਗ ਤਾਂ ਸ਼ੁਰੂ ਹੋ ਜਾਂਦੀ ਹੈ ਟਾਇਲਟ ਟ੍ਰੇਨਿੰਗ ਤੋਂ। ਟਾਇਲਟ ਟ੍ਰੇਨਿੰਗ ਬੱਚੇ ਨੂੰ ਆਉਣੀ ਚਾਹੀਦੀ ਹੈ, ਬੱਚਾ ਆਪਣਾ ਖਾਣਾ ਖੁਦ ਖਾ ਸਕੇ, ਬੱਚਾ ਆਪਣਾ ਕੱਪੜੇ ਖੁਦ ਬਦਲ ਸਕੇ। ਸੋ ਇਹਨਾਂ ਛੋਟੀਆਂ ਚੀਜ਼ਾਂ ਤੋਂ ਜਿਹੜੀ ਸਾਡੀ ਹੈਗੀ ਹੈ ਟ੍ਰੇਨਿੰਗ ਸ਼ੁਰੂ ਹੁੰਦੀ ਹੈ। ਐਂਡ ਯੈਸ, ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ ਹੈ। ਹਰ ਬੱਚਾ ਆਪਣੇ ਗੋਲਸ ਇੱਕ ਆਪਣੇ ਟਾਈਮ 'ਚ ਅਚੀਵ ਕਰਦਾ ਹੈ। 6 ਮਹੀਨੇ ਬਾਅਦ ਵੀ ਕੋਈ ਬੱਚਾ ਹੋ ਸਕਦਾ ਹੈ ਕਿ ਸਿਰਫ ਆਪਣਾ ਨਾਈਟ ਸੂਟ ਦਾ ਇੱਕ ਆਪਣਾ ਸ਼ਰਟ ਹੀ ਪਾਣੀ ਸਿੱਖੇ। ਤਾਂ ਇਹ ਵੀ ਸਾਡੇ ਲਈ ਬਿਗ ਅਚੀਵਮੈਂਟ ਹੈ। So every child has got different learning ability.
ਜੀ, ਜਿਵੇਂ ਇਸ ਤੁਹਾਡੀ ਗੱਲ ਨੂੰ ਮੈਂ ਸੁਣ ਰਹੀ ਹਾਂ ਤਾਂ ਮੈਨੂੰ ਲੱਗਦਾ ਕਿ ਇੱਥੇ ਕੰਮ ਕਰਨ ਲਈ, ਬੱਚਿਆਂ ਨੂੰ ਪੜ੍ਹਾਉਣ ਲਈ ਸਮਰੱਥਾ ਬਹੁਤ ਜ਼ਰੂਰੀ ਹੈ, ਪੇਸ਼ੈਂਸ ਬਹੁਤ ਜ਼ਰੂਰੀ ਹੈ, ਹਨਾ?
ਹਾਂਜੀ, ਪੇਸ਼ੈਂਸ ਬਹੁਤ ਜ਼ਰੂਰੀ ਨੇ। ਪੇਸ਼ੈਂਸ ਬਹੁਤ ਜ਼ਰੂਰੀ ਨੇ ਐਂਡ ਟੱਚਵੁੱਡ ਸਾਡੇ ਟੀਚਰਸ ਕੋਲ ਪੇਸ਼ੈਂਸ ਬੜੇ ਸੋਹਣੇ। ਅਗੇਨ ਟੀਚਰਸ ਨੂੰ ਵੀ ਮੈਂ ਕਦੀ ਇਹ ਨਹੀਂ ਦੇਖਦੀ ਹੈਗੀ ਕਿ ਸਾਡੇ ਚਾਹੇ ਟੀਚਿੰਗ ਸਟਾਫ ਹੈ, ਨਾਨ ਟੀਚਿੰਗ ਸਟਾਫ ਹੈ, ਸਪੋਰਟ ਸਟਾਫ ਹੈ, ਇੱਕ ਤਾਂ ਬਹੁਤ ਪੁਰਾਣੇ ਜੁੜੇ ਹੋਏ ਨੇ। ਜਦੋਂ ਤੁਸੀਂ ਕਿਸੇ ਚੀਜ਼ ਨਾਲ ਬਹੁਤ ਲੰਬੇ ਟਾਈਮ ਲਈ ਜੁੜ ਜਾਂਦੇ ਹੋ ਤਾਂ ਇਮੋਸ਼ਨਲੀ ਤੁਸੀਂ ਆਪਣੇ ਆਪ ਇੱਕ ਤਰੀਕੇ ਕਨੈਕਸ਼ਨ ਬਣ ਜਾਂਦਾ ਤੁਹਾਡਾ, ਉਹ ਬੌਂਡਿੰਗ ਹੈਗੀ ਹੈ। ਤੇ ਬੜੇ ਸੋਹਣੇ ਤਰੀਕੇ ਉਹ ਸਾਡੇ ਬੱਚਿਆਂ ਨੂੰ ਰੱਖਦੇ ਨੇ। ਹਾਂਜੀ।
ਮੈਮ, ਤੁਸੀਂ ਕਹਿ ਰਹੇ ਸੀ ਕਿ ਬੱਚੇ ਦਾ ਜਿਹੜਾ ਲਰਨਿੰਗ ਪੀਰੀਅਡ ਆ, ਉਹ ਟਾਇਲਟ ਟਾਈਪ ਤੋਂ ਸ਼ੁਰੂ ਹੋ ਜਾਂਦਾ ਹਨਾ?
ਹਾਂਜੀ।
ਮੈਂ ਐਜ਼ ਅ ਗਰਲ ਗੱਲ ਕਰਾਂ ਤਾਂ ਕੁੜੀਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇਗੀਆਂ ਜ਼ਿੰਦਗੀ ਦੇ ਵਿੱਚ ਜਦੋਂ ਕੁੜੀ ਵੱਡੀ ਹੁੰਦੀ ਆ 8-9 ਸਾਲਾਂ ਦੀ, ਤਾਂ ਫਿਰ ਤੁਸੀਂ ਉਹਨਾਂ ਬੱਚਿਆਂ ਦੇ, ਕੁੜੀਆਂ ਦੀ ਜਿਹੜੀ ਪ੍ਰੋਬਲਮਸ ਹੁੰਦੀਆਂ ਨੇਗੀਆਂ, ਪਰਸਨਲ ਪ੍ਰੋਬਲਮਸ, ਉਹਨਾਂ ਨੂੰ ਕਿੱਦਾਂ ਕਰਦੇ ਹੋ?
ਦੇਖੋ, ਇਹ ਤਾਂ ਹੁਣ ਇੱਕ ਬਾਇਓਲੋਜੀਕਲ ਥਿੰਗ ਹੈ, it will happen. ਪਰ ਮੈਂ 17 ਸਾਲ 'ਚ ਮੈਂ ਆਪਣੇ ਇੱਥੇ ਸਕੂਲ ਦੇ ਵਿੱਚ ਇੱਕ ਵੀ ਬੱਚੀ ਨਹੀਂ ਦੇਖੀ ਹੈਗੀ ਜਿਹੜੀ ਕਿ ਆਪਣੇ ਮੰਥਲੀ ਸਾਈਕਲ ਦੌਰਾਨ ਮੈਂ ਦੇਖਿਆ ਕਿ ਉਹਦੀ ਸਾਂਭ ਸੰਭਾਈ ਉਹਨੇ ਬੱਚੇ ਨੇ ਆਪਣੀ ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ।
ਨਹੀਂ ਕੀਤੀ।
ਐਂਡ ਟੱਚ ਵੁੱਡ, ਮੀਨਸ ਮੈਂ ਅੱਜ ਤੱਕ 17 ਸਾਲਾਂ 'ਚ ਤਾਂ ਮੈਂ ਨਹੀਂ ਦੇਖਿਆ, ਸਕੂਲ ਚੱਲਦੇ ਨੂੰ ਤਾਂ 45 ਸਾਲ ਹੋ ਚੁੱਕੇ ਨੇ। Again, it's a training. ਦੇਖੋ, ਇੱਕ ਹੀ ਹੈ ਨਾ, ਜਿਹੜੇ ਬੱਚੇ ਨੇ ਸਾਡੇ, ਇਹਨਾਂ ਦੀ ਜਿਹੜੀ ਰੇਸ਼ੋ ਹੈ 8:1 ਹੈ। 8 ਬੱਚੇ ਇੱਕ ਕਲਾਸ 'ਚ ਹੋਣਗੇ, 8 ਤੋਂ 10 ਤੋਂ ਜ਼ਿਆਦਾ ਬੱਚੇ ਇੱਕ ਕਲਾਸ 'ਚ ਨਹੀਂ ਹੋ ਸਕਦੇ। ਜਦੋਂ ਹੁਣ ਫਿਰ ਉਹ ਟੀਚਰ ਨੂੰ ਵੀ ਪਤਾ ਹੁੰਦਾ ਹੈ, ਜਿਹੜੇ ਬੱਚੇ ਹੋਸਟਲ 'ਚ ਰਹਿੰਦੇ ਨੇ, ਉਹ ਹੋਸਟਲ ਸਟਾਫ, ਹੋਸਟਲ ਦੇ ਵਿੱਚ ਵੀ 8 ਬੱਚੇ ਇੱਕ ਅਟੈਂਡੈਂਟ ਨਾਲ ਨੇ। ਸੋ ਉਸ ਤਰੀਕੇ ਸਾਂਭ ਸੰਭਾਈ ਚੰਗੀ ਹੋ ਜਾਂਦੀ ਹੈ। ਔਰ ਇਹ ਗਵਰਨਮੈਂਟ ਨੋਰਮਸ ਨੇ, ਇਹ ਨੋਰਮਸ ਅਸੀਂ ਨਹੀਂ ਬਣਾਈਆਂ, ਇਹ ਗਵਰਨਮੈਂਟ ਨੋਰਮਸ ਨੇ। ਸੋ ਅਸੀਂ ਉਸੇ ਤਰੀਕੇ ਸਟਾਫ ਰੱਖਿਆ ਹੋਇਆ ਹੈ। ਤੇ ਬਾਕੀ ਐਨੀਬਡੀ is welcome, ਜਦੋਂ ਮਰਜ਼ੀ ਤੁਸੀਂ ਆ ਕੇ ਸਕੂਲ ਵਿਜ਼ਿਟ ਕਰ ਸਕਦੇ ਹੋ, ਜਿਵੇਂ ਤੁਸੀਂ ਅੱਜ ਆਏ ਹੋ, ਕੋਈ ਵੀ ਕਦੇ ਵੀ ਆ ਜਾਏਗਾ। ਜੋ ਤੁਹਾਨੂੰ ਤੁਸੀਂ ਇੱਕ ਵਾਰੀ ਆਓ, ਦੋ ਵਾਰੀ ਆਓ, 10 ਵਾਰੀ ਆਓ, you will always see our staff working the way they are working now. ਸਾਫ ਸਫਾਈ ਤੁਸੀਂ ਦੇਖ ਲਈ ਹੋਏਗੀ। ਸੋ ਇਹ ਚੀਜ਼ਾਂ ਤੁਹਾਨੂੰ ਹਮੇਸ਼ਾ ਐਂ ਮਿਲਣਗੀਆਂ।
ਬੇਸਿਕਲੀ ਮੈਮ, ਜਿਹੜੇ ਇੱਥੇ ਕਿੰਨੇ ਬੱਚੇ ਪੜ੍ਹ ਰਹੇ ਨੇ, ਕਿਹੜੇ ਕਿਹੜੇ ਏਜ ਗਰੁੱਪ ਦੇ ਬੱਚੇ ਨੇ ਇੱਥੇ?
ਸਾਡੇ ਕੋਲ ਏਜ ਗਰੁੱਪ ਜਿਵੇਂ ਮੈਂ ਕਹਾਂਗੀ 6 ਕੁ ਸਾਲ ਜਿਹੜੀ ਹੈ ਬੱਚੇ ਦੀ ਉਮਰ, ਉੱਥੋਂ ਸ਼ੁਰੂ ਹੋ ਜਾਂਦੇ ਨੇ। ਤੇ ਮੈਂਟਲ ਏਜ ਤਾਂ ਚਲੋ ਸਭ ਦੀ ਡਿਫਰੈਂਟ ਹੀ ਹੈ। ਤੇ ਸਾਡੇ ਕੋਲ ਹੈਗੇ ਨੇ ਜੀ 43 ਸਾਲ ਤੱਕ ਦੇ ਐਡਲਟਸ ਵੀ ਹੈਗੇ ਨੇ ਸਾਡੇ ਕੋਲ। So we cater all age groups. ਕੀ ਸੀ, ਜਦੋਂ ਸਕੂਲ ਸ਼ੁਰੂ ਹੋਇਆ, ਅਸੀਂ ਸਭ ਤੋਂ ਪਹਿਲਾਂ ਸਕੂਲ ਸ਼ੁਰੂ ਕੀਤਾ। ਸਕੂਲ ਤੋਂ ਬਾਅਦ ਬੱਚੇ ਪੜ੍ਹਦੇ ਸੀ, ਫਿਰ ਹੋਸਟਲ ਫੈਸਿਲਿਟੀ ਦਿੱਤੀ ਕਿਉਂਕਿ ਕੁਝ ਬੱਚੇ ਆਊਟ ਸਟੇਸ਼ਨ ਵੀ ਸੀਗੇ। ਹੋਸਟਲ ਫੈਸਿਲਿਟੀ ਦੇ ਨਾਲ ਕਿਸੇ ਵੀ ਸਕੂਲ ਕਾਲਜ ਦੇ ਹੋਸਟਲ ਦੇ ਵਿੱਚ ਤੁਸੀਂ 16 17 ਸਾਲ ਤੋਂ ਉੱਪਰ ਨਹੀਂ ਬॉयਜ਼ ਨੂੰ, ਬॉयਜ਼ ਗਰਲਸ ਨਹੀਂ ਰੱਖ ਸਕਦੇ ਉਸ ਤਰੀਕੇ। ਤਾਂ ਫਿਰ ਪੇਰੈਂਟਸ ਦੇ ਕੋਲ ਅਸੀਂ ਆਊਟ ਸਟੇਸ਼ਨ ਬੱਚੇ ਵਾਪਸ ਭੇਜ ਦਿੰਦੇ ਸੀ ਬॉयਜ਼। ਤਾਂ ਪੇਰੈਂਟਸ ਨੇ ਆ ਕੇ ਕਹਿਣਾ ਸ਼ੁਰੂ ਕਰਤਾ ਕਿ ਇੱਕ ਤਾਂ ਸਾਡੀ ਉਮਰ ਵੱਧ ਗਈ ਹੈ ਤੇ ਅੱਜ ਕੱਲ੍ਹ ਜੁਆਇੰਟ ਫੈਮਿਲੀਜ਼ ਤਾਂ ਹੈ ਨਹੀਂ, ਪੇਰੈਂਟਸ ਨੇ ਬੱਚਾ ਹੈ ਜਿਹੜਾ, ਨਾਲ ਉਹਦਾ ਕੋਈ ਭੈਣ ਭਰਾ ਹੋਰ ਹੈ, ਉਹ ਆਪਣੀ ਜ਼ਿੰਦਗੀ 'ਚ ਬਿਜ਼ੀ ਹੋ ਜਾਂਦਾ ਸੀ।
ਬਿਜ਼ੀ ਹੁੰਦਾ,
ਤਾਂ ਉਹਨਾਂ ਦਾ ਅਗਲਾ ਸਵਾਲ ਇਹ ਸੀ ਵੀ ਹੁਣ ਸਾਡਾ ਬੱਚਾ ਕਿੱਥੇ ਜਾਏਗਾ? ਤਾਂ ਫਿਰ ਅਸੀਂ ਇੱਕ ਐਡਲਟ ਰੈਜ਼ੀਡੈਂਸ਼ੀਅਲ ਕੇਅਰ ਸ਼ੁਰੂ ਕੀਤਾ ਹੈ ਸਪੈਸ਼ਲ।
ਐਡਲਟ ਜਿਹੜੇ ਹੋ ਜਾਂਦੇ ਨੇ, ਹਨਾ, ਸਪੈਸ਼ਲ ਸਟੂਡੈਂਟਸ ਜਿਹੜੇ ਐਡਲਟਸ ਨੇ ਉਹਨਾਂ ਲਈ।
ਹੂੰ ਹੂੰ ਹੂੰ
ਤਾਂ ਰੈਜ਼ੀਡੈਂਸ਼ੀਅਲ ਕੇਅਰ ਦੇ ਵਿੱਚ ਹੁਣ ਸਾਡੇ ਕੋਲ ਇਸ ਟਾਈਮ ਹੈਗੇ ਨੇ 42 ਦੇ ਕਰੀਬ ਐਡਲਟ ਬॉयਜ਼ ਤੇ ਐਡਲਟ ਗਰਲਸ, ਤੇ ਛੋਟੇ ਬੱਚੇ ਦੂਜੇ ਹੋਸਟਲ 'ਚ ਹੈਗੇ ਨੇ।
ਹੂੰ ਜੀ।
ਸੋ ਇਸ ਤਰੀਕੇ ਮੈਂ ਇਹ ਕਹਾਂਗੀ ਵੀ 6 ਸਾਲ ਤੋਂ ਲੈ ਕੇ 43 44 ਸਾਲ ਤੱਕ ਦੀ ਉਮਰ ਦੇ ਸਾਡੇ ਕੋਲ ਸਪੈਸ਼ਲੀ ਜਿਹੜੇ ਹੈਗੇ ਨੇ ਸਟੂਡੈਂਟਸ।
ਅਡਲਟ ਜਿਹੜੇ ਬੱਚੇ ਨੇ, ਉਹ ਇਮੋਸ਼ਨਸ ਨੂੰ ਮੈਚ ਕਰਦੇ ਆ ਇੱਕ ਦੂਜੇ ਦੇ ਜਾਂ ਨਹੀਂ?
ਹਾਂਜੀ, they are very happy ਇੱਕ ਦੂਜੇ ਦੇ ਨਾਲ। ਕੁਝ ਬੱਚੇ ਤਾਂ ਇਹ ਵੀ ਨੇ, ਜਿਵੇਂ ਹੁਣ ਅਸੀਂ ਸਰਦੀਆਂ ਦੇ 2 ਹਫ਼ਤੇ ਆਫ ਕਰਨੇ ਨੇ, ਅਸੀਂ ਗਰਮੀਆਂ ਦੇ ਵਿੱਚ 4 ਹਫ਼ਤੇ ਦੀ ਛੁੱਟੀ ਕਰਦੇ ਹਾਂ। ਕੁਝ ਬੱਚੇ ਤਾਂ ਇਹੋ ਜਿਹੇ ਵੀ ਨੇ ਜਿਹੜੇ ਘਰੇ ਨਹੀਂ ਜਾਣਾ ਚਾਹੁੰਦੇ ਤੇ ਇੰਜੋਏ ਹੇਅਰ, ਕਿਉਂਕਿ ਉਹਨਾਂ ਦਾ ਇੱਕ ਰੂਟੀਨ ਸੈੱਟ ਹੈ, ਉਹ ਬਿਜ਼ੀ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਓਕੇ।
ਇਹਨਾਂ ਦੀ ਐਨਰਜੀ ਚੈਨਲਾਈਜ਼ ਕਰਨੀ ਬਹੁਤ ਜ਼ਰੂਰੀ ਹੈ।
ਔਰ ਮੈਮ, ਪੇਰੈਂਟਸ ਜਿਹੜਾ ਬੱਚੇ ਦੇ, ਮਤਲਬ ਇੱਕ ਪੇਰੈਂਟਸ ਆ, ਉਹਨਾਂ ਦੇ ਬੱਚੇ ਦੇ ਘਰੇ ਜਨਮ ਹੋਇਆ, ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗਦਾ ਕਿ ਉਹਦੀ ਮੈਂਟਲ ਐਬਿਲਿਟੀ ਘੱਟ ਹੈ, ਮੰਦ ਬੁੱਧੀ ਹੈ ਨਾ ਉਹ। ਸੋ ਇੱਕ ਟਾਈਮ ਪੀਰੀਅਡ ਆਉਂਦਾ, ਉਹਨਾਂ ਨੂੰ ਲੱਗਦਾ ਹੈ ਕਿ ਇਹ ਤਾਂ ਬੋਝ ਹੈ, ਇਹਨੂੰ ਅਸੀਂ ਕਿੱਦਾਂ ਸਫਰ ਕਰਾਂਗੇ, ਹਨਾ? ਮਤਲਬ ਉਹ ਆਪਣੇ ਆਪ ਨੂੰ ਹਰਾਸ਼ ਕਰਨ ਲੱਗ ਜਾਂਦੇ ਨੇ, ਮੈਂਟਲੀ ਤੌਰ ਤੇ ਹਰਾਸ਼ਮੈਂਟ ਹੋ ਜਾਂਦੀ ਹੈ। ਸੋ ਤੁਹਾਡੇ ਕੋਲ ਜਦੋਂ ਆਉਂਦੇ ਨੇ, ਤੁਸੀਂ ਉਹਨਾਂ ਨੂੰ ਕਿੱਦਾਂ ਸਪੋਰਟ ਕਰਦੇ ਹੋ, ਪੇਰੈਂਟਸ ਨੂੰ?
ਦੇਖੋ, ਜਦੋਂ ਨਾ ਇੱਕ ਕਿਸੇ ਦੇ ਵੀ ਪਰਿਵਾਰ 'ਚ ਇੱਕ ਨਵਾਂ ਜੀ ਆਉਂਦਾ ਹੈ ਤੇ ਇੱਕ ਚਾਅ ਤਾਂ ਦੇਖੋ ਹਨਾ, ਨਵਾਂ ਜੀ ਆਇਆ, ਬੱਚਾ ਘਰੇ ਨਵਾਂ ਆਇਆ, ਚਾਅ ਹੁੰਦਾ ਹੈ।
ਹੁੰਦਾ ਹੀ ਹੈ, ਜੀ।
ਹੁਣ ਡਾਊਨ ਸਿੰਡਰੋਮ ਹੈ ਬੱਚਾ ਜਾਂ ਬੱਚੇ ਨੂੰ ਆਟਿਸਟਿਕ ਹੈ, ਵੀ ਕਿਸੇ ਵੀ ਤਰੀਕੇ ਦੀ ਬੱਚੇ ਨੂੰ ਅਗਰ ਕੋਈ ਦਿੱਕਤ ਹੈ, ਜਿਹੜਾ ਮੈਂ 100% ਸਾਰੇ ਪੇਰੈਂਟਸ ਨਹੀਂ, ਮੈਜੋਰਿਟੀ ਪੇਰੈਂਟਸ ਦੀ ਗੱਲ ਕਰ ਰਹੀ ਹਾਂ। ਪਹਿਲੀ ਗੱਲ ਹੁੰਦੀ ਹੈ ਐਕਸੈਪਟੈਂਸ। ਉਹ ਐਕਸੈਪਟੈਂਸ ਆਉਣੀ ਥੋੜੀ ਜਿਹੀ ਔਖੀ ਹੈ। ਦੇਖੋ, ਸਭ ਤੋਂ ਪਹਿਲਾਂ ਕੀ ਹੁੰਦਾ ਹੈ, ਹਿਊਮਨ ਨੇਚਰ ਹੈ, ਆਪਾਂ ਸਾਰੇ ਆਪਾਂ ਨੂੰ ਲੱਗਦਾ ਹੈ ਸਪੈਸ਼ਲ ਬੱਚਾ ਮੇਰੇ ਕੋਲ ਹੀ ਕਿਉਂ ਆਇਆ। ਪਹਿਲਾਂ ਨਾ ਆਪਾਂ ਐਕਸੈਪਟ ਨਹੀਂ ਕਰਦੇ। ਸੋ ਨੰਬਰ 1 is acceptance. ਉਹ ਐਕਸੈਪਟੈਂਸ ਆਉਣ ਤੋਂ ਪਹਿਲਾਂ ਕੀ ਹੁੰਦਾ ਹੈ, ਫੇਜ਼ਸ ਡਿਫਰੈਂਟ ਚੱਲਦੇ ਨੇ। ਪਹਿਲਾਂ ਡਾਊਟ ਪੈਂਦਾ ਹੈ, ਕੋਈ ਦੇਖਦਾ ਹੈ, ਕੁਝ ਡਾਕਟਰਸ ਕਹਿੰਦੇ ਨੇ, ਫਿਰ ਡਿਫਰੈਂਟ ਡਾਕਟਰਸ ਕੋਲ ਜਾਇਆ ਜਾਂਦਾ ਕਿ ਸ਼ਾਇਦ ਸਾਡਾ ਬੱਚਾ ਠੀਕ ਹੋ ਜੇ, ਸ਼ਾਇਦ ਇਹਦਾ ਕੋਈ ਇਲਾਜ ਹੋ ਜਾਵੇ। ਉਹ ਤੋਂ ਬਾਅਦ ਕੁਝ ਲੋਕੀ ਉਹ ਅੰਧ ਵਿਸ਼ਵਾਸ 'ਚ ਵੀ ਪੈਂਦੇ ਨੇ ਥੋੜੇ ਬਹੁਤ, ਹਨਾ। ਉਹ ਤੋਂ ਬਾਅਦ ਫਿਰ ਉਸ ਬੱਚੇ ਨੂੰ ਨਾਰਮਲ ਸਕੂਲ 'ਚ ਭੇਜਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੇਖੋ, ਨਾਰਮਲ ਸਕੂਲ ਦੇ ਵਿੱਚ it is important, government ਨੇ ਵੀ ਕਿਹਾ ਹੋਇਆ ਕਿ ਨਾਰਮਲ ਸਕੂਲ ਦੇ ਵਿੱਚ ਵੀ ਸਪੈਸ਼ਲ ਬੱਚੇ ਜਾਣਗੇ, ਲੇਕਿਨ ਜੋ ਬੱਚੇ ਦੀ ਕੇਅਰ ਇੱਕ ਸਪੈਸ਼ਲ ਸਕੂਲ 'ਚ ਹੋਣੀ ਹੈ, ਉਹ ਉੱਥੇ ਹੋਣੀ ਥੋੜੀ ਜਿਹੀ ਔਖੀ ਹੈ। ਫਿਰ ਉਹ ਹੌਲੀ ਹੌਲੀ ਐਕਸੈਪਟੈਂਸ ਆਉਂਦੀ ਹੈ, ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ, ਹਨਾ, ਕਿਤੋਂ ਨਾ ਕਿਤੋਂ ਸਮਝ ਆਉਂਦਾ ਹੈ, then ਉਹ ਸਾਡੇ ਕੋਲ ਆਉਂਦੇ ਨੇ। ਤੇ ਕੁਝ ਲੋਕ ਬਹੁਤ ਪੋਜ਼ਿਟਿਵ ਲੈਂਦੇ ਨੇ ਕਿ ਠੀਕ ਹੈ, ਬੱਚਾ ਆ ਗਿਆ।
ਇਹਨੂੰ ਅਸੀਂ ਹਿੰਮਤ ਹੈ ਸਾਡੇ 'ਚ, ਅਸੀਂ ਇਹਨੂੰ ਇਹਦੇ ਲਾਇਕ ਹੋ ਜਾਏਗਾ, ਆਪਣੇ ਕੰਮ ਕਾਰ ਕਰੂਗਾ,
ਹੂੰ ਹੂੰ
ਰੋਜ਼ਮਰਰਾ ਦੀ ਜ਼ਿੰਦਗੀ ਦੇ ਜਿਹੜੀਆਂ ਨੇ ਉਹਦੀਆਂ, ਮਤਲਬ ਕਿ ਡੇਲੀ ਰੂਟੀਨ ਆਪਣੀ ਫੋਲੋ ਕਰ ਸਕੇਗਾ।
ਜੀ।
ਕੁਝ ਪੇਰੈਂਟਸ ਦਾ ਹੋ ਜਾਂਦਾ ਹੈ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਡਿਸਟਰਬ ਹੋ ਜਾਂਦੇ ਨੇ, ਹਨਾ, ਤੇ but I feel time is a big healer, ਹਨਾ।
ਹੂੰ ਜੀ।
ਬਾਕੀ ਜਿੰਨੀ ਸਪੋਰਟ ਅਸੀਂ ਕਰ ਸਕਦੇ ਹਾਂ, ਅਸੀਂ ਕਰਦੇ ਹਾਂ।
ਹੂੰ
ਤੇ ਬਾਕੀ ਇਹ ਹੈ ਕਿ ਅਸੀਂ ਜੋ ਵੀ ਕਰਦੇ ਹਾਂ, ਪੇਰੈਂਟਸ ਨੂੰ ਕੋਆਪਰੇਸ਼ਨ ਸਾਨੂੰ ਬਹੁਤ ਜ਼ਰੂਰੀ ਹੈ, ਹਨਾ।
ਜੀ।
ਜੇਕਰ ਪੇਰੈਂਟਸ ਸਾਡੇ ਨਾਲ ਮਤਲਬ ਕਿ ਕਦਮ ਦੇ ਨਾਲ ਕਦਮ ਮਿਲਾ ਕੇ ਅਸੀਂ ਚੱਲਦੇ ਹਾਂ, ਤਾਂ ਹੀ ਬੱਚੇ ਦੀ ਜਿਹੜੀ ਹੈਗੀ ਹੈ ਟ੍ਰੇਨਿੰਗ ਚੰਗੀ ਹੁੰਦੀ ਹੈ।
ਜੀ।
ਸੋ ਮੈਂ ਤਕਰੀਬਨ ਕਹਿੰਦੀ ਹੁੰਦੀ ਹਾਂ ਕਿ ਸਕੂਲ ਦਾ ਜੋ ਬੈਕਬੋਨ ਹੈਗੀ ਹੈ, ਉਹ ਹੈਗੇ ਨੇ ਸਾਡਾ ਸਟਾਫ ਔਰ ਪੇਰੈਂਟਸ ਦੀ ਹੈਲਪ ਤੋਂ ਬਿਨਾਂ ਅਸੀਂ ਕੁਝ ਨਹੀਂ ਹੈਗੇ।
ਹੂੰ ਜੀ।
ਨੰਬਰ 1, ਪੇਰੈਂਟਸ ਦਾ ਸਾਡੇ ਤੇ ਭਰੋਸਾ।
ਭਰੋਸਾ, ਬਿਲਕੁਲ। ਮੈਮ, ਸਟਾਫ ਤੇ ਪੇਰੈਂਟਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਆਮ ਲੋਕਾਂ ਦੀ, ਯੂਥ ਦੀ, ਯੂਥ ਕਿੰਨਾ ਕੁ ਸਪੋਰਟਿਵ ਹੈ ਇੱਥੇ?
ਦੇਖੋ, ਜਿਹੜਾ ਆਪਾਂ ਗੱਲ ਕਰੀਏ ਯੂਥ ਦੀ ਕਰੀਏ ਜਾਂ ਆਉਣ ਵਾਲੇ ਯੂਥ ਦੀ ਗੱਲ ਕਰੀਏ ਜਾਂ ਸੁਸਾਇਟੀ ਦੀ ਗੱਲ ਕਰੀਏ, ਤਾਂ I personally feel society sensitization is very important.
ਜੀ। ਜੀ।
ਅੱਜ ਦੇ ਟਾਈਮ ਦੇ ਨਾਲ ਅਗਰ ਆਪਾਂ ਅੱਜ ਦੇ ਟਾਈਮ, ਜਦੋਂ ਹੁਣ ਅੱਜ ਕੱਲ AI ਦਾ ਜ਼ਮਾਨਾ ਆ ਗਿਆ, ਸੋਸ਼ਲ ਮੀਡੀਆ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ, ਸਟਿਲ ਮੈਂ ਕਹਾਂਗੀ ਸੁਸਾਇਟੀ 'ਚ ਸੈਂਸਿਟਾਈਜੇਸ਼ਨ ਦੀ ਜ਼ਰੂਰਤ ਜਿਹੜੀ ਹੈਗੀ ਹੈ, ਉਹ ਅੱਜ ਵੀ ਹੈ।
ਜੀ।
ਬਹੁਤ ਲੋਕ ਐਸੇ ਨੇ ਜਿਹੜੇ ਕਿ ਪਹਿਲਾਂ ਤਾਂ ਦੇਖੋ ਮੈਂਟਲ ਇਲਨੈਸ ਨੂੰ ਹੀ ਕਨਫਿਊਜ਼ ਕਰ ਦਿੱਤਾ ਜਾਂਦਾ ਹੈ
ਹੂੰ ਜੀ।
ਸਪੈਸ਼ਲ ਬੱਚਿਆਂ ਦੇ ਨਾਲ, ਹਨਾ।
ਜੀ।
ਪਹਿਲਾਂ ਤਾਂ ਇਹ ਹੈ, ਤੁਸੀਂ ਇਨਫੈਕਟ ਮੈਂ ਤੁਹਾਨੂੰ ਜ਼ਰੂਰ ਕਹੂੰਗੀ, ਅਸੀਂ ਬਾਹਰ ਬੋਰਡ ਵੀ punjabi ਔਰ ਇੰਗਲਿਸ਼ ਲੈਂਗੁਏਜ ਲਗਾਏ ਹੋਏ ਨੇ ਕਿ ਇਹਨਾਂ 'ਚ ਫਰਕ ਹੈ, ਹਨਾ।
ਹੂੰ ਹੂੰ
ਤੇ ਇੱਕ ਤਾਂ ਉਹ ਬੜਾ ਜ਼ਰੂਰੀ ਹੈ, ਦਿਮਾਗੀ ਬਿਮਾਰੀ ਹੋਣੀ ਔਰ ਮੰਦਬੁੱਧਤਾ ਦੋਨੋਂ ਚੀਜ਼ਾਂ ਅਲੱਗ-ਅਲੱਗ ਨੇ।
ਹੂੰ ਹੂੰ
ਨੰਬਰ 2, ਸਪੈਸ਼ਲ ਕਹਿਤਾ ਤੇ ਡੈਫ ਐਂਡ ਡਮ ਡਿਫਰੈਂਟ ਬੱਚੇ ਨੇ, ਬਲਾਈਂਡ ਡਿਫਰੈਂਟ ਹੁੰਦੇ ਨੇ, ਮੰਦਬੁੱਧੀ ਮਤਲਬ ਕਿ ਅਲੱਗ-ਅਲੱਗ ਚੀਜ਼ਾਂ ਦਾ ਨਹੀਂ ਪਤਾ।
ਹੂੰ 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 ਹੂੰ
ਉਸ ਤੋਂ ਬਾਅਦ ਵਰਲਡ ਦੀ ਜਿਹੜੀ ਆਪਾਂ ਪੋਪੂਲੇਸ਼ਨ ਕਹੀਏ, ਜੋ ਵਰਲਡ ਦੇ ਡੇਟਾਜ਼ ਨੇ, ਉਹਦੇ ਹਿਸਾਬ ਨਾਲ 2.5% ਇਹਨਾਂ ਬੱਚਿਆਂ ਨੇ ਆਪਣੀ ਦੁਨੀਆ 'ਚ ਆਉਣਾ ਹੀ ਆਉਣਾ।
ਹੂੰ
ਹੁਣ ਅੱਜ ਸ਼ਾਮ ਨੂੰ ਮੇਰੇ ਘਰੇ ਜਾਂ ਤੁਹਾਡੇ ਘਰੇ ਕਿਸੇ ਮਹਿਮਾਨ ਨੇ ਆਉਣਾ ਹੈ ਤੇ ਅਸੀਂ ਉਹਨਾਂ ਦੀ ਤਿਆਰੀ ਕਰਦੇ ਹਾਂ। ਜੇ ਉਹ ਡਿਨਰ ਲਈ ਆ ਰਹੇ ਨੇ ਤਾਂ ਆਪਾਂ ਉਸ ਤਰੀਕੇ ਦੀ ਤਿਆਰੀ ਕਰਦੇ ਹਾਂ।
ਜੀ। ਪ੍ਰੈਪਰੇਸ਼ਨ ਕਰਦੇ ਹਾਂ ਜੀ।
ਕੋਈ ਚਾਹ ਦੇ ਲਈ ਆ ਰਿਹਾ, ਆਪਾਂ ਕਿਸੇ ਨੂੰ ਇਨਵਾਈਟ ਕੀਤਾ, ਆਪਾਂ ਉਹੋ ਜਿਹੀ ਤਿਆਰੀ ਕਰਦੇ ਹਾਂ।
ਹੂੰ
ਤਾਂ ਜਦੋਂ ਆਪਾਂ ਨੂੰ ਪਤਾ ਹੈ ਕਿ ਇਹਨਾਂ ਲੋਕਾਂ ਨੇ ਦੁਨੀਆ ਦੇ ਵਿੱਚ ਇੰਨੇ ਪਰਸੈਂਟ ਆਉਣਾ ਹੀ ਹੈ, ਤਾਂ ਆਪਾਂ ਪੂਰੀ ਤਰ੍ਹਾਂ ਤਿਆਰ ਨਹੀਂ ਹੈਗੇ।
ਨਹੀਂ ਜੀ।
ਉਹ ਤਿਆਰ ਹੋਣ ਦੀ ਬਹੁਤ ਜ਼ਰੂਰਤ ਹੈ। 100 ਬੱਚਿਆਂ ਚੋਂ ਅਗਰ ਦੋ ਬੱਚੇ ਵੀ ਆਪਾਂ ਲਈਏ, ਤਾਂ ਜੇਕਰ ਨਾਰਮਲ 100 ਸਕੂਲ ਨੇ ਤਾਂ ਦੋ ਸਕੂਲ ਸਪੈਸ਼ਲ ਵੀ ਹੋਣੇ ਚਾਹੀਦੇ ਨੇ।
ਸਪੈਸ਼ਲ ਜੀ, ਬਿਲਕੁਲ।
ਫਿਰ ਅਵੇਅਰਨੈਸ ਦੀ ਲੋੜ ਹੈ। ਕੁਝ ਲੋਕ ਜਿਵੇਂ ਅੱਜ ਦੇ ਟਾਈਮ 'ਚ ਵੀ, ਪੁਰਾਣੇ ਟਾਈਮ ਦੀ ਤਾਂ ਗੱਲ ਹੈ ਹੀ ਹੈ, ਜਦੋਂ ਅਸੀਂ 45 ਸਾਲ ਪਹਿਲਾਂ ਸਕੂਲ ਸ਼ੁਰੂ ਕੀਤਾ ਸੀ, ਉਦੋਂ ਤਾਂ ਇਹ ਸੀ ਕਿ 3 ਮਹੀਨੇ ਇੱਕੋ ਹੀ ਬੱਚਾ ਸੀ ਸਾਡੇ ਸਕੂਲ 'ਚ।
ਜੀ।
ਲੋਕਾਂ ਨੂੰ ਹੁੰਦਾ ਵੀ ਜੇ ਕਿਸੇ ਨੂੰ ਪਤਾ ਲੱਗ ਗਿਆ ਸਾਡੇ ਘਰੇ ਸਪੈਸ਼ਲ ਬੱਚਾ ਹੈ, ਰਿਸ਼ਤਾ ਨਹੀਂ ਜੁੜੂਗਾ ਦੂਜੇ ਬੱਚਿਆਂ ਦਾ, ਦੂਜੇ ਬੱਚਿਆਂ ਦੀ ਲਾਈਫ ਤੇ ਅਸਰ ਪਏਗਾ।
ਹੂੰ
ਸੋ ਉਹ ਜਿਹੜੇ ਟੈਬੂਸ ਨੇ, ਉਹ ਵੀ ਦੂਰ ਕਰਨੇ ਪੈਣਗੇ, ਹਨਾ?
ਹੂੰ
ਸੋ ਕਾਫੀ ਚੀਜ਼ਾਂ ਹੈਗੀਆਂ ਨੇ। ਤਾਂ ਮੇਰੀ ਤੁਹਾਡੇ ਇਸ ਪ੍ਰੋਗਰਾਮ ਦੇ ਰਾਹੀਂ ਵੀ, ਅਦਰਵਾਈਜ਼ ਵੀ, ਮੇਰੀ ਇਹੀ ਇੱਕ ਸੁਸਾਇਟੀ ਲਈ ਮੈਸੇਜ ਹੁੰਦਾ ਹੈ ਕਿ ਮੈਕਸਿਮਮ ਜਿੰਨੇ ਵੀ ਲੋਕ ਮੈਂ ਚਾਹੁੰਦੀ ਹਾਂ ਸਾਡੇ ਕੋਲ ਆਉਣ, ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ।
ਜੀ।
ਸਕੂਲ ਟਾਈਮਿੰਗਸ, ਤੁਸੀਂ ਜਦੋਂ ਮਰਜ਼ੀ ਇੱਥੇ ਆਓ, ਸਾਨੂੰ ਵਿਜ਼ਿਟ ਕਰੋ, ਸਾਡੇ ਬੱਚਿਆਂ ਨੂੰ ਮਿਲੋ।
ਹੂੰ
ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ ਨੇ ਤਾਂ ਕਿ ਸਾਹਮਣੇ ਵਾਲੇ ਨੂੰ ਸਮਝ ਆ ਸਕੇ ਕਿ ਇਹ ਬੱਚੇ ਵੀ ਸਾਡੀ ਸੁਸਾਇਟੀ ਦਾ ਪਾਰਟ ਨੇ।
ਜੀ। ਹੂੰ
ਤੇ ਇੱਕ ਨਾ ਬੜੀ ਇੱਕ ਅੰਦਰੋਂ ਹੀ ਇੱਕ ਜਜ਼ਬਾ ਆਉਣਾ ਚਾਹੀਦਾ, ਜਿਵੇਂ ਤੁਸੀਂ ਯੂਥ ਦੀ ਗੱਲ ਕਰ ਰਹੇ ਹੋ, ਕਿ ਚਲੋ ਮੈਂ ਹਫਤੇ 'ਚ 2 ਘੰਟੇ ਉੱਥੇ ਦੇਣੇ ਨੇ ਜਾਂ ਮੈਂ ਹਫਤੇ 'ਚ 1 ਘੰਟਾ ਉੱਥੇ ਕੱਢਣਾ ਹੈ।
ਜੀ ਬਿਲਕੁਲ। ਹੂੰ
ਸੋ ਇਹ ਥੋੜ੍ਹਾ ਜਿਹਾ ਮੈਨੂੰ ਇਸ ਚੀਜ਼ ਦੀ ਕਮੀ ਜਿਹੜੀ ਹੈਗੀ ਹੈ ਲੱਗਦੀ ਹੈ, ਜੋ ਹੋਣੀ ਬਹੁਤ ਜ਼ਰੂਰੀ ਹੈ।
ਜੀ। ਜੀ। ਮੈਮ, ਤੁਸੀਂ ਡਿਫਰੈਂਸ ਦੀ ਗੱਲ ਕਰ ਰਹੇ ਸੀ ਕਿ ਹਰ ਚੀਜ਼ ਦੇ ਵਿੱਚ ਨਾ ਡਿਫਰੈਂਸ ਹੁੰਦਾ। ਮੈਂ ਪਿਛਲੇ ਕੁਝ ਸਾਲਾਂ ਤੋਂ ਇਹ ਚੀਜ਼ ਨੂੰ ਅਬਜ਼ਰਵ ਕਰ ਰਹੀ ਹਾਂ ਕਿ ਲੋਕ ਨਾ ਡਿਪਰੈਸ਼ਨ ਨੂੰ ਕਹਿ ਦਿੰਦੇ ਨੇ ਕਿ ਇਹ ਤਾਂ ਮੰਦਬੁੱਧੀ ਹੈ। ਮਤਲਬ ਇੱਕ ਬੱਚਾ ਜਿਸਦੇ ਪੇਰੈਂਟਸ 24 ਘੰਟੇ ਕੰਮ ਕਰ ਰਹੇ ਨੇ, ਉਹ ਪੇਰੈਂਟਸ ਆਪਣੇ ਬੱਚੇ ਨੂੰ ਟਾਈਮ ਨਹੀਂ ਦੇ ਪਾਉਂਦੇ ਕਿਉਂਕਿ ਉਹਨਾਂ ਦੀ ਮੇਡ ਸੰਭਾਲ ਲੈਂਦੀ ਆ ਜਾਂ ਕੋਈ ਹੋਰ ਮੈਂਬਰ ਸਾਂਭ ਲੈਂਦਾ, ਹਨਾ?
ਹੂੰ ਹੂੰ
ਤੇ ਉਹ ਬੱਚਾ ਹੌਲੀ ਹੌਲੀ ਜਦੋਂ ਉਹਨੂੰ ਟਾਈਮ ਨਹੀਂ ਮਿਲਦਾ, ਡਿਪਰੈਸਡ ਹੋ ਜਾਂਦਾ, ਆਪਣੇ ਆਪ 'ਚ ਰਹਿਣਾ, ਖਾਣਾ ਪੀਣਾ ਨਹੀਂ, ਗੱਲਬਾਤ ਨਹੀਂ ਕਰਨੀ ਕਿਸੇ ਨਾਲ। ਤਾਂ ਲੋਕੀ ਉਹਨੂੰ ਕਹਿ ਦਿੰਦੇ ਨੇ ਤਾਂ ਕਿ ਸਟੇਬਲ ਨਹੀਂ ਹੈਗਾ ਮੈਂਟਲੀ ਤੌਰ ਤੇ, ਕਿ ਇਹਨੂੰ ਸਪੈਸ਼ਲ ਸਕੂਲ 'ਚ ਛੱਡ ਦਿਓ, ਇਹ ਤਾਂ ਇੱਦਾਂ ਇੱਦਾਂ। ਮੈਂਨੇ ਖੁਦ ਇਹਦੇ ਅਜਿਹੇ ਕੇਸਿਸ ਦੇਖੇ ਨੇ ਜਿਹਦੇ ਵਿੱਚ ਡਿਪਰੈਸ਼ਨ ਨੂੰ ਹੀ ਮੈਂਟਲ ਐਬਿਲਿਟੀ ਨਾ ਹੋਣ ਦਾ ਕਾਰਨ ਦੱਸਿਆ ਜਾਂਦਾ ਹੈਗਾ। ਤੁਸੀਂ ਇਸ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਪਹਿਲਾਂ ਤਾਂ ਜਿਵੇਂ ਆਪਾਂ ਕਹੀਏ ਕਿ ਪੇਰੈਂਟਸ ਟਾਈਮ ਨਹੀਂ ਦੇ ਪਾ ਰਹੇ, ਇਹ ਵੀ ਠੀਕ ਨਹੀਂ ਹੈ ਕਾਫੀ ਹੱਦ ਤੱਕ।
ਹੂੰ
ਪੇਰੈਂਟਸ ਵਰਕਿੰਗ ਨੇ, ਠੀਕ ਹੈ, ਵੀ ਅੰਡਰਸਟੈਂਡ। ਮੈਂ ਕਹੂੰਗੀ ਕੁਆਲਿਟੀ ਤੇ ਕੁਆਂਟੀਟੀ ਦਾ ਵੀ ਫਰਕ ਹੁੰਦਾ ਹੈ।
ਜੀ।
24 ਘੰਟੇ ਇੱਕ ਬੱਚੇ ਦੇ ਨਾਲ ਨਾ ਰਹਿ ਕੇ ਦਿਨ ਦੇ ਵਿੱਚ ਅਗਰ 24 ਮਿੰਟ ਕੁਆਲਿਟੀ ਟਾਈਮ ਵੀ ਬੱਚੇ ਨਾਲ ਸਪੈਂਡ ਹੋ ਜੇ ਤਾਂ ਉਹ ਵੀ ਬਹੁਤ ਅੱਛੀ ਗੱਲ ਹੈ।
ਹੂੰ ਬਹੁਤ ਹੈ ਜੀ।
ਬਾਕੀ ਜਿਹੜਾ ਹੈਗਾ ਤੁਸੀਂ ਕਹਿ ਰਹੇ ਹੋ ਵੀ ਅਵੇਅਰਨੈਸ ਨਹੀਂ, ਉਸੇ ਚੀਜ਼ ਲਈ ਮੈਂ ਕਹਿ ਰਹੀ ਹਾਂ ਕਿ ਇਸੇ ਲਈ ਅਸੀਂ punjabi ਔਰ ਇੰਗਲਿਸ਼ 'ਚ ਬਾਹਰ ਬੋਰਡਸ ਜਿਹੜੇ ਮੈਂ ਤੁਹਾਨੂੰ ਕਹਿ ਰਿਹਾ ਲਗਾਏ ਨੇ ਕਿ mental illness is something different, slow learning, mental disability, ਹੈ ਨਾ, ਇਹ ਇੰਟੈਲੈਕਚੁਅਲੀ ਜਿਹੜੇ ਬੱਚੇ ਥੋੜ੍ਹੇ ਜਿਹੇ ਵੀਕ ਰਹਿ ਜਾਂਦੇ ਨੇ, this is different.
ਜੀ। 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 ਜੀ।
ਤਾਂ intellectual disability and mental illness entirely different things, ਉਹ ਆਪਾਂ ਨੂੰ ਸਮਝਣ ਦੀ ਲੋੜ ਹੈ।
ਜੀ।
ਤੇ ਤੁਸੀਂ ਵੀ ਜ਼ਰੂਰ ਉਹ ਬੋਰਡ ਪੜ੍ਹਨਾ ਬਾਹਰ ਜਾਂਦੇ ਹੋਏ।
<laughs> ਜ਼ਰੂਰ ਮੈਮ।
ਤਾਂ ਇਹ ਛੋਟੀ ਛੋਟੀ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਹੈਗੇ ਨੇ ਲੋਕ ਕਨਫਿਊਜ਼ ਹੋ ਜਾਂਦੇ ਨੇ।
ਜੀ। ਮੈਮ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ, ਸਕੂਲ ਦੇ ਵਿੱਚ, ਨਵਜੀਵਨੀ ਸਕੂਲ ਦੇ ਵਿੱਚ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ?
ਦੇਖੋ ਜੀ, 45 ਸਾਲ ਪਹਿਲਾਂ ਇੱਕ ਪੁਲਿਸ ਲਾਈਨ ਦੇ ਵਿੱਚ ਇੱਕ ਕੁਆਟਰ 'ਚ ਸਕੂਲ ਸ਼ੁਰੂ ਕੀਤਾ ਗਿਆ ਸੀ।
ਜੀ।
ਡਿਪਟੀ ਕਮਿਸ਼ਨਰ ਸੀ ਉਸ ਸਮੇਂ ਦੇ, ਉਹਨਾਂ ਨੇ ਉਹ ਅਲਾਟ ਕੀਤਾ ਸੀਗਾ।
ਹੂੰ।
ਤੇ ਅੱਜ ਹੁਣ ਸਕੂਲ ਦੀ ਆਪਾਂ ਆਪਣੀ ਸਕੂਲ ਦੀ ਬਿਲਡਿੰਗ ਹੈਗੀ ਹੈ, ਸਕੂਲ ਦੇ ਖੁੱਲੇ ਗਰਾਊਂਡਸ ਨੇ ਤੇ ਹੋਸਟਲ ਫੈਸਿਲਿਟੀ ਤੁਹਾਨੂੰ ਦੱਸਿਆ ਐਡਲਟਸ ਲਈ ਵੀ ਹੈਗੀ ਹੈ ਤੇ ਬੱਚਿਆਂ ਲਈ ਵੀ ਹੈਗੀ ਹੈ।
ਹੂੰ। ਜੀ। ਜੀ।
ਪਰਮਾਤਮਾ ਦੀ ਕਿਰਪਾ ਨਾਲ ਸੋਹਣਾ ਬੱਚਿਆਂ ਨੂੰ ਖਾਣਾ ਖਵਾਈਦਾ ਤੇ ਬੀਐਡ ਤੇ ਡਿਪਲੋਮਾ ਵੀ ਅਸੀਂ ਐਨਜੀਓ ਦੇ ਵਿੱਚ, ਇੱਥੇ ਇੰਸਟੀਚਿਊਟ ਹੈਗਾ ਸਾਡਾ ਨਵਜੀਵਨੀ ਇੰਸਟੀਚਿਊਟ, ਜਿਹਦੇ ਵਿੱਚ ਕਰਾ ਰਹੇ ਹਾਂ ਅਸੀਂ, ਟੀਚਰਸ ਟ੍ਰੇਨਿੰਗ ਦਿੰਦੇ ਹਾਂ।
<laughs> ਜੀ।
ਤੇ ਬੱਚਿਆਂ ਦੇ ਲਈ ਜਿਵੇਂ ਸਪੀਚ ਥੈਰੇਪੀ ਲੈਬ ਹੈ, ਫਿਜ਼ੀਓਥੈਰੇਪੀ ਲੈਬ ਹੈ, ਹੁਣੇ ਅਸੀਂ ਆਕੂਪੇਸ਼ਨਲ ਥੈਰੇਪੀ ਲੈਬ ਜਿਹੜੀ ਹੈਗੀ ਆ ਅਪਗ੍ਰੇਡ ਕੀਤੀ ਹੈ।
ਜੀ। ਜੀ।
ਸੋ ਵਿਜ਼ਨ ਹੈ ਸਾਡਾ ਕਿ ਜੋ ਅਸੀਂ ਕਰਨਾ ਚਾਹ ਰਹੇ ਹਾਂ, ਤੇ ਹੌਲੀ ਹੌਲੀ ਜਿਹੜਾ ਹੈਗਾ ਕਿ ਕਾਰਵਾਂ ਵੱਡਾ ਹੋਈ ਜਾ ਰਿਹਾ ਹੈ।
ਹੂੰ। ਜੀ।
ਚੰਗੇ ਲੋਕ ਸਾਡੇ ਨਾਲ ਜੁੜਦੇ ਨੇ, ਉਹ ਸਮਝਦੇ ਨੇ ਸਾਨੂੰ ਕੀ ਚਾਹੀਦਾ।
ਜੀ।
ਸੋ ਇਸ ਤਰੀਕੇ ਜੀ it's a long process. ਅਸੀਂ ਇੰਨਾ ਟਾਈਮ ਜਿਹੜਾ ਹੈਗਾ ਸਕੂਲ 45 ਸਾਲ, ਤੇ ਅੱਗੇ ਡਿਵੈਲਪਮੈਂਟ ਜਿਹੜੀ ਹੈਗੀ ਉਹ ਟਾਈਮ ਟੂ ਟਾਈਮ ਹੋਰ ਹੁੰਦੀ ਜਾਏਗੀ।
ਜੀ। ਜੀ। ਮੈਮ, ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੈ ਕਿ ਤੁਸੀਂ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਿਹੜਾ ਲੋਕਾਂ ਨੂੰ ਇਹਨਾਂ ਬਾਰੇ ਨਹੀਂ ਪਤਾ, ਸਾਡੇ ਮਾਧਿਅਮ ਰਾਹੀਂ?
ਦੇਖੋ, ਮੈਂ ਯੂਥ ਨੂੰ ਇਹੀ ਕਹਿਣਾ ਚਾਹੂੰਗੀ, this is not just for my school ਕਿ ਤੁਸੀਂ ਨਵਜੀਵਨੀ, ਐਨੀਥਿੰਗ, ਅਸੀਂ ਆਪਣੀ ਜ਼ਿੰਦਗੀ 'ਚ ਹਫਤੇ ਦੇ ਵਿੱਚ ਘੱਟੋ ਘੱਟ 2 ਘੰਟੇ ਤਾਂ ਵੋਲੰਟੀਅਰ ਕੰਮ ਦੇ ਲਈ ਕੱਢ ਸਕਦੇ ਹਾਂ।
ਜੀ। ਹੂੰ। ਹੂੰ। ਜੀ। ਜੀ।
ਉਹ ਹੋ ਸਕਦਾ ਹੈ ਅਸੀਂ ਓਲਡ ਏਜ ਹੋਮ ਨਾਲ ਜੁੜ ਜਾਈਏ ਕਿਤੇ, 2 ਘੰਟੇ ਟਾਈਮ ਉੱਥੇ ਦੇ ਦਈਏ ਹਫਤੇ ਦੇ ਵਿੱਚ।
ਹੂੰ।
ਕਿਸੇ ਵੀ ਤਰੀਕੇ ਜਿਹੜਾ ਵੀ, ਦੇਖੋ ਪਰਮਾਤਮਾ ਨੇ ਆਪਾਂ ਨੂੰ ਜੇ ਸਮਰੱਥਾ ਦਿੱਤੀ ਹੈ, ਅਸੀਂ ਠੀਕ ਹਾਂ, ਅਸੀਂ ਸੂਝ-ਬੂਝ ਵੀ ਸਾਡੀ ਠੀਕ ਹੈ, ਤਾਂ ਅਗਰ ਅਸੀਂ ਸੁਸਾਇਟੀ ਦੇ ਵਿੱਚ ਹਨਾ ਕਿਸੇ ਨੂੰ 2 ਘੰਟੇ ਆਪਣੀ ਜ਼ਿੰਦਗੀ ਦੇ ਦੇ ਦਈਏ, ਦੇਖੋ ਇੱਕ ਤਾਂ ਸਕੂਨ ਬਹੁਤ ਮਿਲੂਗਾ, ਇੱਕ ਸੈਂਸ ਆਫ ਅਚੀਵਮੈਂਟ ਵੀ ਆਉਂਦੀ ਹੈ ਕਿ ਹਾਂ ਮੈਂ ਕੁਝ ਕੀਤਾ ਹੈ।
ਹੂੰ। ਬਿਲਕੁਲ। ਜੀ।
ਤਾਂ 2 ਘੰਟੇ ਹਫਤੇ 'ਚ ਤੁਸੀਂ ਇੰਸਟਾਗ੍ਰਾਮ ਤੇ ਰੀਲਸ ਘੱਟ ਦੇਖ ਲਓਗੇ, 2 ਘੰਟੇ ਤੁਸੀਂ ਨੈਟਫਲਿਕਸ ਦੇ ਉੱਤੇ ਜਾਂ ਆਪਣਾ ਜੋ ਵੀ ਹੈਗੇ ਨੇ OTT ਪਲੇਟਫਾਰਮਸ, ਉਹਨਾਂ ਦੇ ਉੱਤੇ ਹਨਾ ਬਿੰਜ ਵਾਚ ਘੱਟ ਕਰ ਲਓਗੇ।
ਜੀ। social media handle, ਜੀ।
So it is very important.
ਜੀ।
ਇਹ ਯੂਥ ਦਾ ਤਾਂ ਜਿਵੇਂ ਆਪਾਂ ਕਹਿ ਹੀ ਰਹੇ ਹਾਂ, but I feel this is very important for parents also.
ਜੀ।
ਛੋਟੇ ਬੱਚੇ ਨੂੰ ਵਿਜ਼ਿਟ ਕਰਾਓ। ਸਾਡੇ ਕੋਲ ਬਹੁਤ ਬੱਚੇ ਆਉਂਦੇ ਨੇ, ਜੋ ਪੇਰੈਂਟਸ ਆਉਂਦੇ ਨੇ ਜੋ ਆਪਣੇ ਬੱਚਿਆਂ ਦੇ ਬਰਥਡੇਜ਼ ਇੱਥੇ ਸੈਲੀਬ੍ਰੇਟ ਕਰਦੇ ਨੇ, ਹਨਾ।
ਹੂੰ।
ਉਹਦੇ ਨਾਲ ਕੀ ਹੈ ਕਿ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ ਵੀ ਸੁਸਾਇਟੀ ਦਾ ਪਾਰਟ ਨੇ ਬੱਚੇ, ਔਰ ਇੱਕ ਇੰਟਰੈਕਸ਼ਨ ਹੁੰਦੀ ਹੈ, ਹਨਾ, ਇੱਕ ਅਵੇਅਰਨੈਸ ਆਉਂਦੀ ਹੈ।
ਜੀ। ਹੂੰ। ਜੀ।
ਸੋ ਮੈਂ ਇਹ ਕਹਾਂਗੀ ਕਿ ਯੂਥ ਨੇ ਤਾਂ ਆਪ ਕਰਨਾ ਹੈ, ਲੇਕਿਨ ਛੋਟੇ ਬੱਚਿਆਂ ਦੇ ਵਿੱਚ ਆਹ ਚੀਜ਼ ਇਨਕਲਕੇਟ ਅਸੀਂ ਬਹੁਤ ਅੱਛੇ ਤਰੀਕੇ ਕਰ ਸਕਦੇ ਹਾਂ ਅਗਰ ਕਰਨਾ ਚਾਹੀਏ, and it is very important also.
ਹੂੰ। ਜੀ।
Thank you ma'am, ਚੰਗਾ ਲੱਗਿਆ ਗੱਲਬਾਤ ਕਰਕੇ।
Thank you ਜੀ। Thank you very much.
ਜੇਕਰ ਤੁਸੀਂ ਵੀ ਇਸ ਸਕੂਲ 'ਚ ਆਉਣਾ ਚਾਹੁੰਦੇ ਹੋ ਤਾਂ ਇਹ ਪਟਿਆਲਾ ਦੇ ਸੂਲਰ ਦੇ ਵਿੱਚ ਸਕੂਲ ਹੈ। ਤੁਸੀਂ ਵੀ ਜੁੜੋ ਨਵਜੀਵਨੀ ਸਕੂਲ ਦੇ ਨਾਲ ਅਤੇ ਇਹਨਾਂ ਬੱਚਿਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਵੋ ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ।